ਜੈ ਹਿੰਦ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਦੀ ਹਿਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਡੀਸੀਪੀ ਸਿਟੀ ਸ਼੍ਰੀ ਜਸਕਰਨ ਸਿੰਘ ਤੇਜਾ ਏਡੀਸੀਪੀ 3 ਤੇ ਏਸੀਪੀ ਵੈਸਟ ਦੀ ਡਾਇਰੈਕਸ਼ਨਸ ਦੇ ਅੰਡਰ ਐਸਐਚਓ ਸਰਾਵਨਗਰ ਦੀ ਟੀਮ ਨੇ ਬਹੁਤ ਹੀ ਵਧੀਆ ਕਾਰਵਾਈ ਨੂੰ ਅੰਜਾਮ ਦਿੱਤਾ ਇਹਨਾਂ ਨੇ ਟੋਟਲ 21 ਮੋਟਰਸਾਈਕਲ ਤੇ 6 ਐਕਟਿਵਾ ਸ਼ਹਿਰ ਵਿੱਚ ਰਿਕਵਰ ਕੀਤੀਆਂ ਨੇ ਜਿਹੜੀ ਕਿ ਪਿਛਲੇ ਵਕ ਵਕ ਟਾਈਮਾਂ ਤੇ ਚੋਰੀਆਂ ਹੋਈਆਂ ਸੀਗੀਆਂ ਇਹਦੇ ਵਿੱਚੋਂ ਹਲੇ ਤੱਕ ਦੋ ਮੁਜਰਮ ਗ੍ਰਫਤਾਰ ਕਿਤੇ ਜਾ ਕਿਤੇ ਜਾ ਚੁਕੇ ਹਨ ਜਿਹਦੇ ਵਿੱਚੋਂ ਇੱਕ ਜਿਹਦਾ ਕਿ ਨਾਮ ਕਰਮਜੀਤ ਸਿੰਘ ਹੈ ਉਹਦੇ ਤੇ ਪਹਿਲੇ ਵੀ 8 ਮੁਕਦਮੇ ਦਰਜ ਹਨ ਤੇ ਇੱਕ ਹੋਰ ਮੁਜਰਮ ਜਿਹਦਾ ਕਿ ਨਾਮ ਅਨੁਰਾਗਦੀਪ ਸਿੰਘ ਹੈ ਇਸ ਤੋਂ ਇਲਾਵਾ ਚਾਰ ਹੋਰ ਬੰਦੇ ਨੇ ਜਿਸ ਅਸੀਂ ਨਾਮਿਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਫਤਾਰੀਆਂ ਤੇ ਹੋਰ ਵੀ ਰਿਕਵਰੀ ਬਾਕੀ ਹੈ ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ ਜੈਨ ਆ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਦੀ ਹਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਡੀਸੀਪੀ ਸਿਟੀ ਸ਼੍ਰੀ ਜਸਕਰਨ ਸਿੰਘ ਪੇਡਾ ਐਡੀਸੀਪੀ 3 ਤੇ ਐਸੀਪੀ ਵੈਸਟ ਦੀ ਡਾਇਰੈਕਸ਼ਨਸ ਦੇ ਅੰਡਰ ਐਸਐਚਓ ਸਰਵਨਗਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਕਾਰਵਾਈ ਨੂੰ ਅੰਜਾਮ ਦਿੱਤਾ ਹੈ ਇਹਨਾਂ ਨੇ ਟੋਟਲ 21 ਮੋਟਰਸਾਈਕਲ ਤੇ 6 ਐਕਟਿਵ ਸ਼ਹਿਰ ਵਿੱਚ ਰਿਕਵਰ ਕੀਤੀਆਂ ਨੇ ਜਿਹੜੀ ਕਿ ਪਿਛਲੇ ਵਕ ਵਕ ਟਾਈਮ ਤੇ ਚੋਰੀਆਂ ਹੋਈਆਂ ਸੀਗੀਆਂ ਇਹਦੇ ਵਿੱਚੋਂ ਹਲੇ ਤੱਕ ਦੋ ਮੁਜਰਮ ਗ੍ਰਫਤਾਰ ਕਿਤੇ ਜਾ ਕਿਤੇ ਜਾ ਚੁਕੇ ਹਨ ਜਿਦੇ ਵਿੱਚੋਂ ਇੱਕ ਜਿਹਦਾ ਕੀ ਨਾਮ ਕਰਮਜੀਤ ਸਿੰਘ ਹੈ ਉਹਦੇ ਤੇ ਪਹਿਲੇ ਵੀ 8 ਮੁਕਦਮੇ ਦਰਜ ਹਨ ਤੇ ਇੱਕ ਹੋਰ ਮੁਜਰਮ ਜਿਹਦਾ ਕੀ ਨਾਮ ਅਨੁਰਾਗਦੀਪ ਸਿੰਘ ਹੈ ਇਸ ਤੋਂ ਇਲਾਵਾ ਚਾਰ ਹੋਰ ਬੰਦੇ ਨੇ ਜਿन्हें ਅਸੀਂ ਨਾਮਿਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਫਤਾਰੀਆਂ ਤੇ ਹੋਰ ਵੀ ਰਿਕਵਰੀ ਬਾਕੀ ਹੈ ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ ਜੈ ਹਿੰਦ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਦੀ ਹਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਡੀਸੀਪੀ ਸਿਟੀ ਸ਼੍ਰੀ ਜਸਕਰਨ ਸਿੰਘ ਪੇਡਾ ਐਡੀਸੀਪੀ 3 ਤੇ ਏਸੀਪੀ ਵੈਸਟ ਦੀ ਡਾਇਰੈਕਸ਼ਨਸ ਦੇ ਅੰਦਰ ਐਸ਼ਓ ਸਰਾਂਗਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਕਾਰਵਾਈ ਨੂੰ ਅੰਜਾਮ ਦਿੱਤਾ ਹੈ ਇਹਨਾਂ ਨੇ ਟੋਟਲ 21 ਮੋਟਰਸਾਈਕਲ ਵਿੱਚ 6 ਐਕਟਿਵ ਸ਼ਹਿਰ ਵਿੱਚ ਰਿਕਵਰ ਕੀਤੀਆਂ ਨੇ ਜਿਹੜੀ ਕਿ ਪਿਛਲੇ ਵਕ ਵਕ ਟਾਈਮਾਂ ਤੇ ਚੋਰੀਆਂ ਹੋਈਆਂ ਸੀਗੀਆਂ ਇਦੇ ਵਿੱਚੋਂ ਹਾਲੇ ਤੱਕ ਦੋ ਮੁਜਰਮ ਗ੍ਰਫਤਾਰ ਕਿਤੇ ਜਾ ਕਿਤੇ ਜਾ ਚੁਕੇ ਹਨ ਜਿਦੇ ਵਿੱਚੋਂ ਇੱਕ ਜਿਹਦਾ ਕੀ ਨਾਮ ਕਰਨਜੀਤ ਸਿੰਘ ਹੈ ਉਹਦੇ ਤੇ ਪਹਿਲੇ ਵੀ 8 ਮੁਕਦਮੇ ਦਰਜ ਹਨ ਤੇ ਇੱਕ ਹੋਰ ਮੁਜਰਮ ਜਿਹਦਾ ਕੀ ਨਾਮ ਅਨੁਰਾਗਦੀਪ ਸਿੰਘ ਹੈ ਇਸ ਤੋਂ ਇਲਾਵਾ ਚਾਰ ਹੋਰ ਬੰਦੇ ਨੇ ਜਿੱਚ ਅਸੀਂ ਨਾਮਿਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਫਤਾਰੀਆਂ ਤੇ ਹੋਰ ਵੀ ਰਿਕਵਰੀ ਬਾਕੀ ਹੈ ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ ਜੈ ਹਿੰਦ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਦੀ ਹਿਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਡੀਸੀਪੀ ਸਿਟੀ ਸ਼੍ਰੀ ਜਸਕਰਨ ਸਿੰਘ ਪੇਡਾ ਐਡੀਸੀਪੀ 3 ਤੇ ਏਸੀਪੀ ਵੈਸਟ ਦੀ ਡਾਇਰੈਕਸ਼ਨਸ ਦੇ ਅੰਦਰ ਐਸ਼ਓ ਸਰਾਵਨਗਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਕਾਰਵਾਈ ਨੂੰ ਅੰਜਾਮ ਦਿੱਤਾ ਹੈ ਇਹਨਾਂ ਨੇ ਟੋਟਲ 21 ਮੋਟਰਸਾਈਕਲ ਤੇ 6 ਐਕਟਿਵ ਸ਼ਹਿਰ ਵਿੱਚ ਰਿਕਵਰ ਕੀਤੀਆਂ ਨੇ ਜਿਹੜੀ ਕਿ ਪਿਛਲੇ ਵਕ ਵਕ ਟਾਈਮਾਂ ਤੇ ਚੋਰੀਆਂ ਹੋਈਆਂ ਸੀਗੀਆਂ ਇਦੇ ਵਿੱਚੋਂ ਹਾਲੇ ਤੱਕ ਦੋ ਮੁਜਰਮ ਗ੍ਰਫਤਾਰ ਕਿਤੇ ਜਾ ਕਿਤੇ ਜਾ ਚੁਕੇ ਹਨ ਜਿਦੇ ਵਿੱਚੋਂ ਇੱਕ ਜਿਹਦਾ ਕੀ ਨਾਮ ਕਰਮਜੀਤ ਸਿੰਘ ਹੈ ਉਹਦੇ ਤੇ ਪਹਿਲੇ ਵੀ 8 ਮੁਕਦਮੇ ਦਰਜ ਹਨ ਤੇ ਇੱਕ ਹੋਰ ਮੁਜਰਮ ਜਿਹਦਾ ਕੀ ਨਾਮ ਅਨੁਰਾਧਜੀਤ ਸਿੰਘ ਹੈ ਇਸ ਤੋਂ ਇਲਾਵਾ ਚਾਰ ਹੋਰ ਬੰਦੇ ਨੇ ਜਿੱਚ ਅਸੀਂ ਨਾਮਿਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਫਤਾਰੀਆਂ ਤੇ ਹੋਰ ਵੀ ਰਿਕਵੀਆਂ ਬਾਕੀ ਹਨ ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ ਜੈ ਹਿੰਦ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਦੀ ਹਿਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆ DCP ਸਿਟੀ ਸ਼੍ਰੀ ਜਸਕਰਨ ਸਿੰਘ ਪੇਡਾ ADCP 3 ਤੇ ACP ਵੈਸਟ ਵੀ ਡਾਇਰੈਕਸ਼ਨਸ ਦੇ ਅੰਡਰ SHO ਸਰਵਨਗਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਕਾਰਵਾਈ ਨੂੰ ਅੰਜਾਮ ਦਿੱਤਾ ਹੈ ਇਹਨਾਂ ਨੇ ਟੋਟਲ 21 ਮੋਟਰਸਾਈਕਲ ਤੇ 6 ਐਕਟਿਵ ਸ਼ਹਿਰ ਵਿੱਚ ਰਿਕਵਰ ਕੀਤੀਆਂ ਨੇ ਜਿਹੜੀ ਕਿ ਪਿਛਲੇ ਵਕ ਵਕ ਟਾਈਮਾਂ ਤੇ ਚੋਰੀਆਂ ਹੋਈਆਂ ਸੀਗੀਆਂ ਇਦੇ ਵਿੱਚੋਂ ਹਲੇ ਤੱਕ ਦੋ ਮੁਜਰਮ ਗ੍ਰਫਤਾਰ ਕਿਤੇ ਜਾ ਕਿਤੇ ਜਾ ਚੁਕੇ ਹਨ ਜਿਦੇ ਵਿੱਚੋਂ ਇੱਕ ਜਿਹਦਾ ਕੀ ਨਾਮ ਕਰਮਜੀਤ ਸਿੰਘ ਹੈ ਉਹਦੇ ਤੇ ਪਹਿਲੇ ਵੀ 8 ਮੁਕਦਮੇ ਦਰਜ ਹਨ ਤੇ ਇੱਕ ਹੋਰ ਮੁਜਰਮ ਜਿਹਦਾ ਕੀ ਨਾਮ ਅਨੁਰਾਧਜੀਤ ਸਿੰਘ ਹੈ ਇਸ ਤੋਂ ਇਲਾਵਾ ਚਾਰ ਹੋਰ ਬੰਦੇ ਨੇ ਜਿੱਚ ਅਸੀਂ ਨਾਮਿਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਫਤਾਰੀਆਂ ਤੇ ਹੋਰ ਵੀ ਰਿਕਵਰੀ ਬਾਕੀ ਹੈ ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ ਜੈ ਹਿੰਦ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਦੀ ਹਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਡੀਸੀਪੀ ਸਿਟੀ ਸ਼੍ਰੀ ਜਸਕਰਨ ਸਿੰਘ ਪੇਡਾ ਐਡੀਸੀਪੀ 3 ਤੇ ਏਸੀਪੀ ਵੈਸਟ ਦੀ ਡਾਇਰੈਕਸ਼ਨਸ ਦੇ ਅੰਦਰ ਐਸ਼ਓ ਸਰਾਵਨਗਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਕਾਰਵਾਈ ਨੂੰ ਅੰਜਾਮ ਦਿੱਤਾ ਹੈ ਇਹਨਾਂ ਨੇ ਟੋਟਲ 21 ਮੋਟਰਸਾਈਕਲ ਤੇ 6 ਐਕਟਿਵ ਸ਼ਹਿਰ ਵਿੱਚ ਰਿਕਵਰ ਕੀਤੀਆਂ ਨੇ ਜਿਹੜੀ ਕਿ ਪਿਛਲੇ ਵਕ ਵਕ ਟਾਈਮਾਂ ਤੇ ਚੋਰੀਆਂ ਹੋਈਆਂ ਸੀਗੀਆਂ ਇਦੇ ਵਿੱਚੋਂ ਹਲੇ ਤੱਕ ਦੋ ਮੁਜਰਮ ਗ੍ਰਫਤਾਰ ਕਿਤੇ ਜਾ ਕਿਤੇ ਜਾ ਚੁਕੇ ਹਨ ਜਿਦੇ ਵਿੱਚੋਂ ਇੱਕ ਜਿਹਦਾ ਕੀ ਨਾਮ ਕਰਮਜੀਤ ਸਿੰਘ ਹੈ ਉਹਦੇ ਤੇ ਪਹਿਲੇ ਵੀ 8 ਮੁਕਦਮੇ ਦਰਜ ਹਨ ਤੇ ਇੱਕ ਹੋਰ ਮੁਜਰਮ ਜਿਹਦਾ ਕੀ ਨਾਮ ਅਨੁਰਾਗਦੀਪ ਸਿੰਘ ਹੈ ਇਸ ਤੋਂ ਇਲਾਵਾ ਚਾਰ ਹੋਰ ਬੰਦੇ ਨੇ ਜਿੱਚ ਅਸੀਂ ਨਾਮਿਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਫਤਾਰੀਆਂ ਤੇ ਹੋਰ ਵੀ ਰਿਕਵਰੀ ਬਾਕੀ ਹੈ ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ ਜੈ ਹਿੰਦ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਦੀ ਹਿਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆ DCP ਸਿਟੀ ਸ਼੍ਰੀ ਜਸਕਰਨ ਸਿੰਘ ਪੇਡਾ ADCP 3 ਤੇ ACP ਵੈਸਟ ਦੀ ਡਾਇਰੈਕਸ਼ਨਸ ਦੇ ਅੰਡਰ SHO ਸਰਵਨਗਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਕਾਰਵਾਈ ਨੂੰ ਅੰਜਾਮ ਦਿੱਤਾ ਹੈ ਇਹਨਾਂ ਨੇ ਟੋਟਲ 21 ਮੋਟਰਸਾਈਕਲ ਵਿੱਚ 6 ਐਕਟਿਵ ਸ਼ਹਿਰ ਵਿੱਚ ਰਿਕਵਰ ਕੀਤੀਆਂ ਨੇ ਜਿਹੜੀ ਕਿ ਪਿਛਲੇ ਵਕ ਵਕ ਟਾਈਮਾਂ ਤੇ ਚੋਰੀਆਂ ਹੋਈਆਂ ਸੀਗੀਆਂ ਇਦੇ ਵਿੱਚੋਂ ਹਾਲੇ ਤੱਕ ਦੋ ਮੁਜਰਮ ਗ੍ਰਫਤਾਰ ਕਿਤੇ ਜਾ ਕਿਤੇ ਜਾ ਚੁਕੇ ਹਨ ਜਿਦੇ ਵਿੱਚੋਂ ਇੱਕ ਜਿਹਦਾ ਕੀ ਨਾਮ ਕਰਮਜੀਤ ਸਿੰਘ ਹੈ ਉਹਦੇ ਤੇ ਪਹਿਲੇ ਵੀ 8 ਮੁਕਦਮੇ ਦਰਜ ਹਨ ਤੇ ਇੱਕ ਹੋਰ ਮੁਜਰਮ ਜਿਹਦਾ ਕੀ ਨਾਮ ਅਨੁਰਾਗਦੀਪ ਸਿੰਘ ਹੈ ਇਸ ਤੋਂ ਇਲਾਵਾ ਚਾਰ ਹੋਰ ਬੰਦੇ ਨੇ ਜਿन्हें ਅਸੀਂ ਨਾਮਿਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਫਤਾਰੀਆਂ ਤੇ ਹੋਰ ਵੀ ਰਿਕਵਰੀ ਬਾਕੀ ਹੈ ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ